ਪੰਜਾਬ ਸਰਕਾਰ ਵੱਲੋਂ ਪੰਜਾਬ ਵਿੱਚ ਨਸ਼ਿਆਂ ਖਿਲਾਫ ਵੱਡੀ ਪੱਧਰ ਤੇ ਜੰਗ ਛੇੜੀ ਗਈ ਹੈ, ਜਿਸ ਦੇ ਚੱਲਦੇ ਵੱਖ-ਵੱਖ ਇਲਾਕਿਆਂ ਵਿੱਚ ਪੰਜਾਬ ਪੁਲਿਸ ਵੱਲੋਂ ਰੇਡ ਕਰਕੇ ਨਸ਼ਾ ਤਸਕਰਾਂ ਦੇ ਘਰ ਖੰਗਾਲੇ ਜਾ ਰਹੇ ਹਨ ਅਤੇ ਵੱਡੀ ਮਾਤਰਾ ਵਿੱਚ ਨਸ਼ੇ ਦੀ ਬਰਾਮਦਗੀ ਕੀਤੀ ਜਾ ਰਹੀ ਹੈ। ਧੂਰੀ ਵਿਖੇ ਵੀ ਵੱਡੀ ਗਿਣਤੀ ਵਿੱਚ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੇ ਸ਼ੇਰਪੁਰ ਰੋਡ ਤੇ ਸਥਿਤ ਇੱਕ ਬਸਤੀ ਵਿੱਚ ਰੇਡ ਕਰਕੇ ਘਰਾਂ ਦੀ ਤਲਾਸ਼ੀ ਲਈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਸੀ ਕਿ ਪੰਜਾਬ ਵਿੱਚ ਨਸ਼ਾ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ, ਜਿਸ ਦੇ ਚੱਲਦੇ ਨਸ਼ਾ ਤਸਕਰੀ ਲਈ ਬਦਨਾਮ ਲੋਕਾਂ ਦੇ ਘਰਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਵੱਡੀ ਮਾਤਰਾ ਵਿੱਚ ਨਸ਼ੇ ਦੀ ਬਰਾਮਦਗੀ ਕੀਤੀ ਜਾ ਰਹੀ ਹੈ।
ਅੱਜ ਇੱਕ ਸਪੈਸੀਫਿਕ ਆਪਰੇਸ਼ਨ ਕੀਤੀ ਜਾ ਰਹੀ ਹੈ ਬਾਜ਼ੀਗਰ ਬਸਤੀ ਧੂਰੀ ਦੇ ਵਿੱਚ, ਜਿੱਥੋਂ ਸਾਨੂੰ ਕਾਫੀ ਸ਼ਿਕਾਇਤਾਂ ਆਉਂਦੀਆਂ ਨੇ ਕਿ ਇੱਥੇ ਡਰੱਗ ਦੇ ਟ੍ਰੇਡ ਹੁੰਦੇ ਨੇ। ਕਈ ਸਾਰੇ FIRs ਹੋਏ ਨੇ ਪਿਛਲੇ ਦਿਨਾਂ, ਜਿਹਦੇ ਵਿੱਚ ਇਸ ਏਰੀਏ ਦੇ ਮੁਲਜ਼ਮ ਨੇ, ਕ੍ਰਿਮੀਨਲਸ ਨੇ, ਜਿਹੜੇ ਕਿ NDPS cases ਦੇ ਵਿੱਚ ਫਿਗਰ ਹੋਏ ਨੇ। ਅੱਜ ਇਸ ਏਰੀਏ ਦੀ ਸਫਾਈ ਕਰਨ ਲਈ, ਇਸ ਏਰੀਏ ਦੇ ਵਿੱਚ ਇੰਟੈਲੀਜੈਂਸ ਲੈਡ ਆਪਰੇਸ਼ਨਸ ਕਰਨ ਲਈ, ਤਾਂ ਕਿ ਆਪਾਂ ਪੁਰਾਣੇ ਰਿਕਾਰਡਸ ਦੇਖ ਕੇ ਕੁਝ ਇੰਟੈਲੀਜੈਂਸ ਇਕੱਠਾ ਕਰਕੇ ਸਪੈਸੀਫਿਕ ਘਰਾਂ ਦੀ ਆਪਾਂ ਚੈਕਿੰਗ ਕੀਤੀ ਹੈ, ਤਾਂ ਕਿ ਇਸ ਏਰੀਏ ਦੇ ਵਿੱਚ ਜਿਹੜੇ ਕ੍ਰਿਮੀਨਲਸ ਹੈਗੇ ਨੇ, ਉਹਨਾਂ ਦਾ ਕਾਰੋਬਾਰ ਬੰਦ ਕੀਤਾ ਜਾ ਸਕੇ, ਉਹਨਾਂ ਦੇ ਖਿਲਾਫ ਕਾਨੂੰਨੀ ਐਕਸ਼ਨ ਹੋ ਸਕੇ ਔਰ ਉਹਨਾਂ ਦਾ ਨੈਟਵਰਕ ਨੂੰ ਆਪਾਂ ਖਤਮ ਕਰ ਸਕੀਏ। ਇਸ ਮੰਤਵ ਨਾਲ ਅੱਜ ਇੱਥੇ ਇਹ ਆਪਰੇਸ਼ਨ ਚਲਾਈ ਗਈ ਹੈ।
ਮਾੜੇ ਅਨਸਰ ਨੂੰ ਕੀ ਚੇਤਾਵਨੀ ਹੈ ਸਰ ਤੁਹਾਡੇ ਵੱਲੋਂ ਜੀ?
ਦੇਖੋ, ਮਾੜੇ ਅਨਸਰਾਂ ਨੂੰ ਇਹ ਹੈਗੀ ਹੈ ਕਿ ਕਾਨੂੰਨ ਨੇ ਕੈਚ ਅਪ ਕਰ ਲੈਣਾ ਹੈਗਾ। ਡਰੱਗ ਟ੍ਰੇਡ ਜਿਹੜਾ ਹੈ, ਇੱਕ ਕੇਵਲ ਕ੍ਰਿਮੀਨਲ ਆਫੈਂਸ ਨਹੀਂ ਹੈ, ਇੱਕ ਸਮਾਜਿਕ ਅਪਰਾਧ ਵੀ ਹੈ। ਇਸ ਕਰਕੇ ਇਸ ਚੀਜ਼ ਤੋਂ ਬਿਲਕੁਲ ਪਰੇ ਰਹੋ ਔਰ ਪੰਜਾਬ ਪੁਲਿਸ ਔਰ ਪੰਜਾਬ ਸਰਕਾਰ ਇਹ ਪਿਛਲੇ 3 ਸਾਲਾਂ ਤੋਂ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਇੱਕ ਨਵਾਂ ਜੋਸ਼, ਨਵੇਂ ਜੋਸ਼ ਨਾਲ ਇਹ ਜਿਹੜੀ ਮੁਹਿੰਮ ਸ਼ੁਰੂ ਹੋਈ ਹੈ, ਇਹਨੂੰ ਜਿਹੜਾ ਇਸ ਡਰੱਗ ਟ੍ਰੇਡ ਦਾ ਨੀਂਹ ਆਪਾਂ ਖਤਮ ਕਰਕੇ, ਜਿਹੜਾ ਫਾਊਂਡੇਸ਼ਨਸ ਆਫ ਡਰੱਗ ਟ੍ਰੇਡ ਹੈ, ਉਹਨੂੰ ਆਪਾਂ ਖਤਮ ਕਰਨਾ ਹੈ। ਤੇ ਇਸ ਚੀਜ਼ ਤੇ ਪੰਜਾਬ ਪੁਲਿਸ ਔਰ ਪੰਜਾਬ ਸਰਕਾਰ ਬਿਲਕੁਲ ਵਚਨਬੱਧ ਹੈ ਔਰ ਆਪਾਂ ਇਹ ਜਿਹੜਾ ਅੱਜ ਦਾ ਆਪਰੇਸ਼ਨ ਹੈ, ਇਸ ਕੜੀ ਦਾ ਇੱਕ ਛੋਟਾ ਆਪਰੇਸ਼ਨ ਹੈ। ਇਸ ਕਰਕੇ ਨਾ ਸਿਰਫ ਇਸ ਮੁਹੱਲੇ ਦੇ ਲੋਕ, ਬਟ ਇਸ ਟ੍ਰੇਡ ਦੇ ਨਾਲ ਜੋ ਵੀ ਜੁੜਿਆ ਹੋਇਆ ਹੈ ਜਾਂ ਜੋ ਵੀ ਇਹਦਾ ਫਾਇਦਾ ਉਠਾ ਰਿਹਾ ਹੈ, ਕਾਈਂਡਲੀ ਇਸ ਟ੍ਰੇਡ ਨੂੰ ਛੱਡ ਦਿਓ, ਕਿਉਂਕਿ ਤੁਹਾਡੇ ਖਿਲਾਫ ਜਲਦੀ ਤੋਂ ਜਲਦੀ ਐਕਸ਼ਨ ਹੋਣ ਵਾਲਾ ਹੈਗਾ। ਮੈਂ ਤੁਹਾਨੂੰ ਜਿਵੇਂ ਦੱਸਿਆ, ਅੱਜ ਦਾ ਜਿਹੜਾ ਚੈਕਿੰਗ ਹੈਗਾ, ਜਿਹਨੂੰ ਆਪਾਂ ਕਾਸੋ ਆਪਰੇਸ਼ਨ ਕਹਿੰਦੇ ਆ, ਉਹਦਾ ਇੱਕ ਹਿੱਸਾ ਹੈ, ਉਸ ਕੜੀ ਦਾ ਇੱਕ ਹਿੱਸਾ ਹੈ। ਇਹ ਜਗ੍ਹਾ ਜਗ੍ਹਾ ਪੂਰੇ ਪੰਜਾਬ ਦੇ ਵਿੱਚ ਇਹ ਚੈਕਿੰਗ ਚੱਲ ਰਹੀ ਹੈ ਔਰ ਚਲਦੀ ਰਹੇਗੀ ਜਦ ਤੱਕ ਆਪਾਂ ਡਰੱਗ ਟ੍ਰੇਡ ਨੂੰ ਜੜੋਂ ਖਤਮ ਨਾ ਕਰ ਦਈਏ।
ਜਿਵੇਂ ਆਪਾਂ ਦੇਖਦੇ ਹਾਂ
ਡਿਪਾਰਟਮੈਂਟ ਦਾ ਹੈ, ਮੈਂ ਜਿਵੇਂ ਤੁਹਾਨੂੰ ਕਿਹਾ ਕਿ ਸਰਕਾਰ ਦੇ ਸਾਰੇ ਡਿਪਾਰਟਮੈਂਟਸ ਦੇ ਵਿੱਚ ਇਸ ਚੀਜ਼ ਦੀ ਜਾਗਰੂਕਤਾ ਹੈ ਔਰ ਇਸ ਪਾਸੋਂ ਕਾਰਵਾਈ ਕੀਤੀ ਜਾ ਰਹੀ ਹੈ। ਤੁਹਾਡਾ ਸਵਾਲ ਵਾਜਿਬ ਹੈ। ਤੁਸੀਂ ਡਿਮਾਂਡ ਸਾਈਡ ਦੀ ਗੱਲ ਕਰ ਰਹੇ ਹੋ ਕਿ ਕਿਵੇਂ ਜੋ ਬੱਚੇ ਅੱਜ ਡਰੱਗਸ 'ਚ ਪਏ ਹੋਏ ਨੇ, ਉਹਨਾਂ ਨੂੰ ਰੀਹੈਬਿਲਿਟੇਟ ਕਰਨ ਲਈ ਕੀ ਕੋਸ਼ਿਸ਼ ਕੀਤਾ ਜਾ ਰਿਹਾ। ਇਹ ਅਲੱਗ-ਅਲੱਗ ਮਹਿਕਮਾ ਦਾ ਕੰਮ ਹੈ ਤੇ ਉਹ ਮਹਿਕਮਾ ਇਸ ਚੀਜ਼ 'ਚ ਲੱਗਿਆ ਹੋਇਆ।
ਹੁਣ ਤੱਕ ਆਪਰੇਸ਼ਨ ਦੇ ਥਰੂ ਕੋਈ ਸਾਹਮਣੇ ਆਇਆ ਸਰ?
ਆਪਾਂ ਕੁਝ ਐਪਰੀਹੈਂਸ਼ਨਸ ਕੀਤੀਆਂ ਨੇ ਤੇ ਕੁਝ ਰਿਕਵਰੀਜ਼ ਵੀ ਹੋਈਆਂ ਨੇ, ਜਿਹਦੇ ਬਾਰੇ ਤੁਹਾਨੂੰ ਪ੍ਰੈਸ ਨੋਟ ਜ਼ਰੀਏ ਜਾਣੂ ਕਰਵਾ ਦਿੱਤਾ ਜਾਏਗਾ।